ਅੱਜ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜੇ ਰਹੇ ਨੇ, ਉਹ ਪਹੁੰਚੇ ਨੇ। ਸਾਬਕਾ ਐਮਐਲਏ ਤੇ ਸਾਬਕਾ ਕੈਬਨਿਟ ਮੰਤਰੀ ਸਿਕੰਦਰ ਸਿੰਘ ਜੀ ਮਲੂਕਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਮੁੱਚੀ ਟੀਮ ਵੀ ਮਾਝੇ ਦੀ ਮੌਜੂਦ ਹੈ, ਗੱਲਬਾਤ ਕਰ ਲੈਂਦੇ ਕਿ ਕਿਸ ਤਰੀਕੇ ਦਾ ਉੱਥੇ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਦੇ ਵੱਲੋਂ ਵੀ ਜਿਹੜਾ ਉਹ ਗਰਾਊਂਡ ਤੇ ਪਹੁੰਚਿਆ ਜਾ ਰਿਹਾ। ਗੱਲਬਾਤ ਕਰਦੇ ਆ। ਮਲੂਕਾ ਸਾਹਿਬ, ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, ਮੇਰਾ ਵੀ ਤੁਹਾਡੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਜੀ, ਸ਼ੁਰੂਆਤ ਇੱਥੋਂ ਕਰ ਲੈਂਦੇ ਆ ਸਰ। ਸੱਤਾ ਧਿਰ ਦੇ ਵੱਲੋਂ ਹੁਣ ਇੱਕ ਵੱਡਾ ਸਵਾਲ ਜਿਹੜਾ ਕੀਤਾ ਜਾਂਦਾ ਕਿ ਲੰਮਾ ਸਮਾਂ ਸਰਕਾਰਾਂ ਅਕਾਲੀ ਦਲ ਤੇ ਕਾਂਗਰਸ ਦੀਆਂ ਰਹੀਆਂ, ਉਦੋਂ ਬੰਨ ਪੱਕੇ ਨਹੀਂ ਹੋਏ, ਹੁਣ ਕਿਵੇਂ ਵੇਖਦੇ ਹੋ?
ਵੇਖੋ, ਮੈਂ ਧੰਨਵਾਦੀ ਹਾਂ ਪਾਰਟੀ ਪ੍ਰਧਾਨ ਦਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਹੜ੍ਹ ਮਾਰੇ ਜਿਹੜੇ ਲੋਕਾਂ ਦੇ, ਜਿਨ੍ਹਾਂ ਦੇ ਉੱਤੇ ਮੁਸੀਬਤ ਆਈ ਸੀ ਬਹੁਤ ਵੱਡੀ, ਉਹਦੀ ਬਾਹ ਫੜੀ ਪਹਿਲਾਂ ਜਾ ਕੇ, ਨਾ ਰਾਤ ਵੇਖੀ ਨਾ ਦਿਨ ਵੇਖਿਆ ਕਿ ਜੋ ਉਹਨਾਂ ਨੇ ਲੋਕਾਂ ਨੇ ਉਸ ਵੇਲੇ ਮੰਗ ਕੀਤੀ, ਜਾਂ ਡੀਜ਼ਲ ਦੀ ਕੀਤੀ ਉਸ ਵੇਲੇ ਜਾਂ ਪੈਸਿਆਂ ਦੀ ਕੀਤੀ, ਉਹ ਦੋਨੇ ਚੀਜ਼ਾਂ ਜਿੰਨੀ ਉਹਦੀ ਸਮਰੱਥਾ ਸੀ ਉਹ ਤੋਂ ਵੱਧ ਕੇ ਉਹਨਾਂ ਨੇ ਦਿੱਤੀਆਂ, ਕਿਸੇ ਨੂੰ ਨਾ ਨਹੀਂ ਕੀਤੀ ਉਹਨਾਂ ਨੇ।
ਜੀ, ਜੀ। ਜੀ। ਜੀ।
ਜੇ ਦੋ ਹਜ਼ਾਰ ਡੀਜ਼ਲ ਮੰਗਿਆ ਤਾਂ ਪੰਜ ਦਿੱਤਾ ਉੱਥੇ।
ਜੀ।
ਤੇ ਉਸੇ ਤਹਿਤ ਹੁਣ ਜਿਹੜੀ ਲੇਟੈਸਟ ਸਾਡੀ ਪਾਰਟੀ ਨੇ ਫੈਸਲਾ ਕੀਤਾ ਕਿ ਸਾਰੇ ਪੰਜਾਬ 'ਚ ਤਿੰਨ ਤਿੰਨ ਹਲਕੇ ਵੰਡ ਕੇ ਇੱਕ ਕਮੇਟੀ ਬਣਾਈ ਜਾਵੇ।
ਜੀ। ਜੀ।
ਉਸੇ ਕੜੀ ਦੇ ਤਹਿਤ ਮੇਰੀ ਤੇ ਸਰਦਾਰ ਮਨਤਾਰ ਸਿੰਘ ਬਰਾੜ ਜੋ ਮੇਰੇ ਨਾਲ ਆਏ ਨੇ, ਜਿਹੜੇ ਸਾਬਕਾ ਚੀਫ ਪਾਰਲੀਮੈਂਟਰੀ ਸੈਕਟਰੀ ਨੇ ਪੰਜਾਬ, ਇਹਨਾਂ ਸਾਡੀ ਬਣੀ ਸੀ ਕਮੇਟੀ ਇੱਕ, ਤੁਸੀਂ ਜਾਣਾ।
ਜੀ। ਜੀ।
ਇਹ ਤਿੰਨ ਹਲਕੇ ਅਸੀਂ ਅੱਜ ਚੈੱਕ ਕਰਨੇ ਸੀ। ਪਹਿਲਾਂ ਖਡੂਰ ਸਾਹਿਬ ਜਾ ਕੇ ਆਏ ਹਾਂ, ਹੁਣ ਇੱਥੇ ਆ ਗਏ ਆਪਣੇ ਅਹ, ਖੇਮਕਰਨ ਦੇ ਵਿੱਚ, ਫਿਰ ਆਪਾਂ ਪੱਟੀ ਜਾਣਾ ਹੈਗਾ।
ਜੀ। ਜੀ।
ਸੋ ਹੁਣ ਅਸੀਂ ਇਹਨਾਂ ਸਾਰੇ ਭਰਾਵਾਂ ਨੂੰ ਮਿਲ ਕੇ ਇਹਨਾਂ ਨੂੰ ਇਹੀ ਪੁੱਛਿਆ ਕਿ ਤੁਹਾਡੀਆਂ ਫੌਰੀ ਲੋੜਾਂ ਕੀ ਨੇ, ਜਿੰਨੀਆਂ ਲੋੜਾਂ ਅਕਾਲੀ ਦਲ ਪੂਰੀਆਂ ਕਰ ਸਕਦਾ ਸੀ ਵੱਧ ਤੋਂ ਵੱਧ ਜ਼ੋਰ ਲਾ ਕੇ ਇਹ ਲੋੜਾਂ ਇਹਨਾਂ ਦੀਆਂ ਪੂਰੀਆਂ ਕਰਾਂਗੇ।
ਜੀ।
ਜਿੱਥੋਂ ਤੱਕ ਅਗਲਾ ਬੰਨ ਬੰਨ ਦੀ ਦਸ ਸਾਲਾਂ ਦੀ ਸਰਕਾਰ ਹੈ, ਦਸ ਸਾਲਾਂ ਦੀ ਸਰਕਾਰ ਦੇ ਵਿੱਚ ਸਾਡੇ ਤੇ ਕਦੇ ਇਹੋ ਜਿਹੀ ਸਮੱਸਿਆ ਆਈ ਨਹੀਂ ਸੀ, ਕਿਉਂਕਿ ਬਾਦਲ ਸਾਹਿਬ ਤਾਂ ਸਾਰੇ ਜਿਹੜੇ ਹੜ੍ਹਾਂ ਦੇ ਪ੍ਰਬੰਧ ਸੀਗੇ ਉਹ ਅਪ੍ਰੈਲ ਦੇ ਵਿੱਚ ਹੀ ਕਰ ਦਿੰਦੇ ਸੀ।
ਜੀ। ਜੀ। ਜੀ।
ਜੇ ਬੰਨਾਂ ਤੇ ਮਿੱਟੀ ਪਾਉਣੀ ਹੈ ਮਿੱਟੀ ਪਾ ਦਿੰਦੇ ਸੀ, ਜੇ ਡਰੇਨਾਂ ਦੀ ਸਫਾਈ ਕਰਾਉਣੀ ਹੈ ਡਰੇਨਾਂ ਦੀ ਸਫਾਈ ਕਰਾ ਦਿੰਦੇ ਸੀ, ਸਾਰੇ ਇੰਤਜ਼ਾਮ ਕਰ ਲੈਂਦੇ ਸੀ, ਤਾਰ ਖਰੀਦ ਕੇ ਰੱਖ ਲੈਂਦੇ ਸੀ, ਗੱਟੇ ਖਰੀਦ ਕੇ ਰੱਖ ਲੈਂਦੇ ਸੀ, ਪੱਥਰ ਇਕੱਠੇ ਕਰਕੇ ਰੱਖ ਲੈਂਦੇ ਸੀ, ਜਿਹੜਾ ਸਿਸਟਮ ਪਹਿਲਾਂ ਹੀ ਰੱਖ ਲੈਂਦੇ ਸੀ ਤੇ ਜਿੱਥੇ ਵੀ ਕਿਤੇ ਕਮਜ਼ੋਰੀ ਹੁੰਦੀ ਫਟਾਫਟ ਉੱਤੇ ਪਹੁੰਚਾ ਦਿੰਦੇ ਸੀ।
ਜੀ।
ਹੁਣ ਇਹਨਾਂ ਦੀ ਤਾਂ ਤਿੰਨ ਸਾਲ ਦੀ ਮੀਟਿੰਗ ਹੀ ਨਹੀਂ ਹੋਈ, ਹੜ੍ਹਾਂ ਦੀ ਮੀਟਿੰਗ ਨਹੀਂ ਹੋਈ ਤਿੰਨ ਸਾਲ ਦੀ ਸਰਕਾਰ ਦੀ ਕੋਈ। ਤੁਸੀਂ ਇੱਥੋਂ ਹਿਸਾਬ ਲਾ ਲਓ ਵੀ ਕਿੰਨੇ ਕਿਸੇ ਡਰੇਨ ਦੀ ਸਫਾਈ ਨਹੀਂ ਹੋਈ, ਕਿਸੇ ਬੰਨ੍ਹ ਤੇ ਮਿੱਟੀ ਨਹੀਂ ਸੇਰ ਪਾਈ। ਸੋ ਇਸ ਕਰਕੇ ਹ- ਸਮਾਂ ਮੰਗ ਕਰਦਾ ਹੁੰਦਾ ਹਾਲਾਤ। ਅਸੀਂ ਪਿਛਲੀ ਸਰਕਾਰ ਵੇਲੇ ਇੰਨੇ ਜ਼ਿਆਦਾ ਕੰਮ ਕੀਤੇ ਆ ਜਿਹੜੇ ਪਿਛਲੀਆਂ ਸਰਕਾਰਾਂ ਸਾਡੀਆਂ ਰਹੀਆਂ ਦਸ ਸਾਲ, ਤੁਸੀਂ ਵੇਖ ਲਓ, ਲਿਖਣ ਲੱਗ ਜਾਓ ਕਲਮ ਲੈ ਕੇ। ਚਲੋ ਇਹਨਾਂ ਦਾ ਤਾਂ ਕੰਮ ਕੋਈ ਹੈ ਹੀ ਨਹੀਂ, ਇਹਨਾਂ ਦਾ ਤਾਂ ਆਪਾਂ ਕੀ ਲਿਖਣਾ ਜਿਨ੍ਹਾਂ ਦਾ ਕੰਮ ਹੀ ਹੈ ਨਹੀਂ ਕੋਈ। ਕਾਂਗਰਸ ਦੇ ਲੈ ਲਓ, ਸਾਡੇ ਲੈ ਲਓ, ਜੇ ਸੌ ਕੰਮ ਹੋਇਆ ਤਾਂ ਨੱਬੇ ਕੰਮ ਸਾਡੇ ਹੋਣਗੇ, ਲਿਖ ਲਓ ਤੁਸੀਂ, ਕਿਉਂਕਿ ਹਰ ਕੰਮ ਜਿਹੜਾ ਕੀਤਾ ਜਾਂਦਾ ਉਹਦੀ ਡੇਟ ਲਿਖੀ ਜਾਂਦੀ ਹੈ, ਪੈਸਾ ਜਿੰਨਾ ਖਰਚ ਕੀਤਾ ਜਾਂਦਾ ਉਹ ਲਿਖਿਆ ਜਾਂਦਾ, ਮਹੀਨਾ ਲਿਖਿਆ ਜਾਂਦਾ, ਸਾਲ ਲਿਖਿਆ ਜਾਂਦਾ। ਤੁਸੀਂ ਸਾਡੇ ਕੰਮ ਕੱਢ ਲਓ, ਇਹਨਾਂ ਦੇ ਕੱਢ ਲਓ, ਨੱਬੇ ਪਰਸੈਂਟ ਕੰਮ ਸਾਡੇ ਹੋਣਗੇ। ਨੌ ਸਾਲ ਹੋ ਗਏ ਕਿਸੇ ਸੜਕ ਤੇ ਲੁੱਕ ਨਹੀਂ ਪਈ, ਨਾ ਕਾਂਗਰਸ ਰਾਜ 'ਚ ਪਈ ਨਾ ਹੁਣ ਪਈ, ਸੜਕਾਂ ਸਾਰੀਆਂ ਟੁੱਟੀ ਜਾਂਦੀਆਂ ਨੇ।
ਕੋਈ ਕਿਸੇ ਦੀ ਕੋਈ ਸਹਾਇਤਾ ਨਹੀਂ ਦਿੱਤੀ, ਕਿਸੇ ਪਿੰਡ 'ਚ ਗ੍ਰਾਂਟ ਨਹੀਂ ਦਿੱਤੀ, ਕੋਈ ਟਿਊਬਵੈੱਲ ਦਾ ਕਨੈਕਸ਼ਨ ਨਹੀਂ ਦਿੱਤਾ, ਨੌਂ ਸਾਲ ਹੋ ਗਏ। ਇਹ ਤਾਂ ਸਰਕਾਰਾਂ ਪਤਾ ਨਹੀਂ ਕਿਵੇਂ ਲੋਕਾਂ ਨੇ ਚੁੱਪ ਕਰਕੇ ਜਰ ਲਿਆ ਇਹਨਾਂ ਸਰਕਾਰਾਂ ਨੂੰ। ਇਹਨਾਂ ਸਰਕਾਰਾਂ ਤਾਂ ਚੱਲਣ ਦੀਆਂ ਕਾਬਲ ਹੀ ਨਹੀਂ, ਜਿਹੜੀਆਂ ਲੋਕਾਂ ਦੀਆਂ ਸੁੱਖ ਸਹੂਲਤਾਂ ਵੱਲ ਵੇਖਦੇ ਨਹੀਂ। ਤੇ ਕੋਈ ਨਹੀਂ, ਵਾਹਿਗੁਰੂ ਕਿਰਪਾ ਕਰੂਗਾ, ਜਿਹੜੇ ਪੱਕੇ ਕਰਨ ਵਾਲਾ ਲਾਂਭਾ ਵੀ ਲਾ ਦਿਆਂਗੇ, ਇਹ ਵੀ ਲਾ ਦਿਆਂਗੇ, ਕਰੂਗਾ ਵਾਹਿਗੁਰੂ।
ਹੁਣ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਜਿਸ ਦੇ ਖੇਤ ਉਸ ਦੀ ਰੇਤ ਦੀ ਸਕੀਮ ਲਿਆਂਦੀ ਗਈ ਹੈ, ਉਹਨੂੰ ਕਿਵੇਂ ਵੇਖਦੇ ਜੀ?
ਵੇਖੋ, ਇਹ ਮਜਬੂਰੀ ਬਣ ਗਈ ਇਹਨਾਂ ਦੀ, ਮਜਬੂਰੀ ਬਣ ਗਈ ਕਿਉਂਕਿ ਲੋਕਾਂ 'ਚ ਗੁੱਸਾ ਬਹੁਤ ਸੀ। ਲੋਕਾਂ ਦੇ ਵੇਖੋ ਰੇਤਾ ਚੜ ਗਿਆ ਦੋ ਦੋ ਤਿੰਨ ਤਿੰਨ ਫੁੱਟ ਖੇਤੀ ਦੇ ਵਿੱਚ, ਉਸ ਹਿਸਾਬ ਨਾਲ ਤਾਂ ਉੱਥੇ ਫਸਲ ਕਦੇ ਹੋ ਹੀ ਨਹੀਂ ਸਕਦੀ। ਸੋ ਇਹਨਾਂ ਨੇ ਕੀਤੀ ਤਾਂ ਇਹ ਆ ਵੀ ਬਰੇਤੀ ਚੱਕ ਲਓ, ਤੁਸੀਂ ਪੈਸੇ ਵੱਟ ਲਓ, ਪਰ ਬਰੇਤੀ ਤਾਂ ਥੋੜੀ ਘਰਾਂ 'ਚ ਚੜੀ ਆ, ਦੂਜੀ ਮਿੱਟੀ ਚੜ ਗਈ ਹੈ। ਉਹ ਮਿੱਟੀ ਜੇ ਨਹੀਂ ਚੱਕਣਗੇ ਤਾਂ ਉਹ ਮਿੱਟੀ ਤੇ ਬਹੁਤ ਵੱਡਾ ਖਰਚਾ ਹੋਣਾ। ਸਰਕਾਰ ਨੂੰ ਮੈਂ ਪੁੱਛਦਾ ਹਾਂ ਵੀ ਚਲੋ ਬਰੇਤੀ ਤਾਂ ਥੋੜੇ ਬਹੁਤ ਏਰੀਏ 'ਚ ਹੋਊਗੀ, ਬਹੁਤੀ ਹੈ ਨਹੀਂ, ਤੇ ਉਹ ਜਿਹੜੀ ਮਿੱਟੀ ਚੱਕਣ ਦਾ ਤੁਸੀਂ ਕਿਸਾਨਾਂ ਨੂੰ ਕੀ ਦੇ ਰਹੇ? ਉਹ ਤੁਸੀਂ ਰੱਖਿਆ ਹੀ ਨਹੀਂ ਆਪਦੇ ਫੰਡਾਂ ਦੇ ਵਿੱਚ। ਨਾ ਤੁਸੀਂ ਜਦੋਂ ਮੋਦੀ ਸਾਹਿਬ ਆਏ ਉਹਨੂੰ ਲਿਖ ਕੇ ਦਿੱਤਾ ਕਿ ਮਿੱਟੀ ਚੱਕਣ ਤੇ ਸਾਡੇ ਇੰਨੇ ਪੈਸੇ ਖਰਚ ਹੋਣਗੇ। ਚਾਹੀਦਾ ਤਾਂ ਸੀ ਕਿ ਪ੍ਰਤੀ ਏਕੜ ਤਾਂ ਮਿੱਟੀ ਦਾ ਲੱਖ ਰੁਪਇਆ ਘੱਟੋ ਘੱਟ ਖਰਚ ਆ ਜਾਏਗਾ। ਸੋ ਮਿੱਟੀ ਚੱਕਣ ਦੇ ਪੈਸੇ ਦੇਣੇ ਚਾਹੀਦੇ ਸੀ ਸਰਕਾਰ ਨੂੰ।
ਸੋਲਾਂ ਸੌ ਕਰੋੜ ਜਿਹੜਾ ਕੇਂਦਰ ਦੀ ਸਰਕਾਰ ਵੱਲੋਂ ਮਿਲਿਆ, ਇਹ ਪੰਜਾਬ ਦੇ ਜਿਹੜੇ ਕਿਸਾਨ ਨੇ ਜਾਂ ਮਜ਼ਦੂਰ ਨੇ ਉਹਨਾਂ ਦੀ ਭਰਪਾਈ ਵਾਸਤੇ ਬਹੁਤ ਹੈ?
ਨਹੀਂ, ਮੈਂ ਕਹਿੰਦਾ ਪੈਸਾ ਥੋੜਾ। ਮੈਂ ਪਹਿਲਾਂ ਵੀ ਕਿਹਾ ਸੀ ਮੈਨੂੰ ਘੱਟੋ ਘੱਟ ਪੰਜ ਹਜ਼ਾਰ ਕਰੋੜ ਦੀ ਆਸ ਸੀ, ਪਰ ਹੁਣ ਪਤਾ ਤਾਂ ਮਗਰੋਂ ਲੱਗਿਆ ਜਦੋਂ ਸਰਕਾਰ ਨੇ ਮੰਗਿਆ ਹੀ ਨਹੀਂ। ਦਿਓ, ਅਸੀਂ ਆਏ ਇਹਨਾਂ ਕੋਲੇ, ਇਹ ਮੰਗਦੇ ਹੀ ਨਹੀਂ ਕੁਛ ਤੇ ਅਸੀਂ ਕੀ ਦੇਵਾਂਗੇ ਇਹਨਾਂ ਨੂੰ? ਜਦੋਂ ਮੰਗਦੇ ਹੀ ਨਹੀਂ ਕੁਛ, ਜੇ ਰੁਪਈਆ ਹੀ ਮੰਗਦੇ ਆ ਤੇ ਅਸੀਂ ਫਿਰ ਰੁਪਈਆ ਹੀ ਦੇਵਾਂਗੇ ਨਾ। ਤੇ ਜੇ ਸਰਕਾਰ ਨੇ ਮੰਗਿਆ ਹੀ ਇੰਨਾ, ਇਹਨਾਂ ਨੇ ਕਹਿਤਾ ਜੀ ਅਸੀਂ ਦੋ ਹਜ਼ਾਰ ਕਿੱਲੇ ਦਾ ਮੁਆਵਜ਼ਾ ਦੇਵਾਂਗੇ, ਵੀਹ ਹਜ਼ਾਰ ਕਿੱਲੇ ਦਾ ਮੁਆਵਜ਼ਾ ਦੇਵਾਂਗੇ, ਚਾਰ ਲੱਖ ਏਕੜ ਕਹਿੰਦੇ ਸਾਡੀ ਫਸਲ ਖਰਾਬ ਹੋਈ ਹੈ, ਕਿੰਨੇ ਪੈਸੇ ਬਣੇ? ਅੱਠ ਸੌ ਕਰੋੜ। ਤੇ ਫਿਰ ਅੱਠ ਸੌ ਵੱਡਾ ਨੁਕਸਾਨ ਤਾਂ ਫਸਲ ਦਾ ਹੀ ਹੈ। ਤੇ ਫਿਰ ਜੇ ਇਹਨਾਂ ਨੇ ਮੰਗਿਆ ਹੀ ਨਹੀਂ ਤੇ ਮੋਦੀ ਕੀ ਦੇ ਦੇਣਾ?
ਜ਼ਰੂਰ ਪੁੱਛਣਾ ਚਾਹਾਂਗਾ, ਸਮੁੱਚੀ ਟੀਮ ਦੇ ਨਾਲ ਅੱਜ ਮਾਝੇ ਦੇ ਵਿੱਚ ਇੱਕ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚੇ, ਲੋਕਾਂ ਨੇ ਕੀ ਜਿਹੜੀ ਮੁਸ਼ਕਲ ਵੀ ਦੱਸੀ ਹੈ?
ਲੋਕਾਂ ਦੀਆਂ ਮੁਸ਼ਕਲਾਂ ਇਹੀ ਹੈ, ਇੱਕ ਤਾਂ ਬੰਨ ਤਕੜੇ ਕਰੋ, ਸਭ ਤੋਂ ਵੱਡੀ ਹੈ। ਜੇ ਬੰਨ ਹੀ ਨਾ ਟੁੱਟਣ ਤੇ ਇਹਨਾਂ ਨੂੰ ਸਮੱਸਿਆ ਵਿਚਾਰਿਆਂ ਨੂੰ ਫਿਰ ਕੋਈ ਆਊਗੀ ਨਹੀਂ। ਮਸਲਾ ਵੱਡਾ ਤਾਂ ਦਰਿਆਵਾਂ ਨੂੰ ਸਾਂਭਣ ਦਾ ਵੱਡਾ ਕੰਮ ਤਾਂ ਉਹ ਹੈਗਾ। ਦੂਜਾ ਜਿਹੜਾ ਇਹਨਾਂ ਦਾ ਫੌਰੀ ਨੁਕਸਾਨ ਹੋ ਗਿਆ, ਕਿਤੋਂ ਪਾਣੀ ਕੱਢਣਾ ਪਊਗਾ, ਪੰਪ ਲਾ ਕੇ ਕੱਢਣਾ ਪਊਗਾ, ਕਿਤੋਂ ਮਿੱਟੀ ਚੱਕਣੀ ਪਏਗੀ, ਫਸਲ ਪਤਾ ਨਹੀਂ ਮਹੀਨੇ ਨੂੰ ਬੀਜੀ ਜਾਏਗੀ, ਦੋ ਮਹੀਨੇ ਨੂੰ ਬੀਜੀ ਜਾਏਗੀ, ਕਦੋਂ ਬੀਜੀ ਜਾਏਗੀ। ਵੀ ਬਾਹਲੇ ਤਾਂ ਪਿੰਡਾਂ 'ਚ ਸਾਰਾ ਸਾਰਾ ਕੁਝ, ਤੂੜੀ ਵੀ ਖਰਾਬ ਹੋ ਗਈ, ਕਣਕ ਵੀ ਖਰਾਬ ਹੋ ਗਈ, ਸਾਰਾ ਕੁਝ ਹੀ ਖਰਾਬ ਹੋ ਗਿਆ। ਚੰਗਾ ਬੀਜ ਇਹਨਾਂ ਵਾਸਤੇ, ਡਾਕਟਰਾਂ ਦੀਆਂ ਟੀਮਾਂ, ਸਪਰੇਅ ਕਰਨ ਵਾਲੀਆਂ ਪਾਰਟੀਆਂ ਜਿਹੜੀਆਂ ਕਿ ਬਿਮਾਰੀਆਂ ਨਾ ਫੈਲਣ। ਸੋ ਸਾਰੇ ਇੰਤਜ਼ਾਮ ਅਕਾਲੀ ਦਲ ਆਪਣੇ ਕਰਨਾ ਤਾਂ ਸਰਕਾਰ ਨੂੰ ਚਾਹੀਦਾ ਹੈ ਸਾਰਾ ਕੰਮ, ਪਰ ਅਸੀਂ ਅਕਾਲੀ ਦਲ ਵੀ ਆਪਣੇ ਲੈਵਲ ਤੇ ਸਾਰਾ।
ਅਕਾਲੀ ਦਲ ਨੇ ਦਿੱਤਾ ਕੁਝ ਨਹੀਂ ਤੇ ਕਹਿੰਦੇ ਪੈਸੇ ਆਏ ਕਿੱਥੋਂ ਆਏ ਜੀ, ਇਹ ਜ਼ਰੂਰ ਇਸ ਤੇ ਦੱਸਿਓ ਜੀ।
ਕਿੱਥੋਂ ਲੈ ਕਿੱਥੋਂ ਲਏ ਆ ਵੀ ਤੁਹਾਨੂੰ ਅੰਬ ਖਾਣੇ ਆ ਕਿ ਪੇੜ ਗਿਣਨੇ ਆ? ਲੋਕਾਂ ਦੀ ਮਦਦ ਕਰਦਾ ਉਹਨੂੰ ਸ਼ਾਬਾਸ਼ ਦੇਣ ਦੀ ਬਜਾਏ ਪੁੱਛਦੇ ਪੈਸੇ ਕਿੱਥੋਂ ਲਿਆਏ ਆ। ਉਹ ਕੋਈ ਮਰਾਸੀਆਂ ਦਾ ਮੁੰਡਾ ਤਾਂ ਹੈ ਨਹੀਂ, ਖਾਨਦਾਨੀ ਪਰਿਵਾਰ ਹੈ। ਉਹ ਜੇ ਪੰਜ ਸੱਤ ਕਰੋੜ ਰੁਪਇਆ ਲਾ ਦੂ ਉਹਦੇ ਵਾਸਤੇ ਕੁਝ ਵੀ ਨਹੀਂ। ਬਾਕੀ ਪਾਰਟੀ ਉਹਦੀ ਪਿੱਠ ਤੇ ਖੜੀ ਹੈ ਸਾਰੀ, ਜਿੰਨੀ ਪਾਰਟੀ ਸਾਡੀ, ਸਾਨੂੰ ਉਹ ਡਿਊਟੀਆਂ ਲਾਉਣਗੇ, ਅਸੀਂ ਸਾਰੇ ਉਹਨਾਂ ਦੀ ਹੈਲਪ ਕਰਾਂਗੇ।
ਇੱਧਰ ਦੇ ਲੋਕਾਂ ਦੀ ਇੱਕ ਬਹੁਤ ਵੱਡਾ ਖਡੂਰ, ਤੁਸੀਂ ਅੱਜ ਆ ਰਹੇ ਹੋ ਚਾਹੇ ਫੀਡ ਲੈ ਕੇ ਚਾਹੇ ਚੌਕਰ ਲੈ ਕੇ, ਜੇ ਕੱਲ ਨੂੰ ਤੁਸੀਂ ਇਹ ਗੱਲ ਮਨ 'ਚ ਰੱਖਦੇ ਹੋ ਕਿ ਵੋਟਾਂ ਵੀ ਲੈਣੀਆਂ ਇਸੇ ਕੰਮ ਦੇ ਆਧਾਰ ਤੇ, ਤੇ ਕਹਿੰਦੇ ਫਿਰ ਹੁਣੇ ਹੀ ਮੁੜ ਜਾਓ।
ਠੀਕ ਹੈ। ਵੇਖੋ, ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹ ਪਾਰਟੀ ਝੂਠ ਦੇ ਉੱਤੇ ਸੱਤਾ ਚ ਆਈ ਸੀ ਤੇ ਸਿਰੇ ਨੇ ਕੰਮ ਕੋਈ ਲਾਇਆ ਨਹੀਂ।
ਜੀ,
ਤੁਸੀਂ ਹੈਰਾਨ ਹੋਵੋਗੇ ਵੀ ਆਹ ਜਿਹੜਾ ਸਭ ਤੋਂ ਵੱਡਾ ਤਕਲੀਫ ਵਾਲਾ ਸਮਾਂ ਸੀਗਾ, ਜਿਹੜਾ ਸੈਂਟਰ ਤੋਂ ਵੱਧ ਤੋਂ ਵੱਧ ਪੈਸੇ ਲੈ ਲੈਣ ਦੀ ਗੱਲ ਸੀ, ਉਹਦੇ 'ਚ ਫੇਲ ਹੋ ਗਏ ਆ।
ਤੇ ਉਹ ਸਰਕਾਰ ਕੋਲੇ ਆਪਦੇ ਕੋਲ ਤਾਂ ਦਵਾਨੀ ਨਹੀਂ ਹੈਗੀ ਕਿਸੇ ਕੰਮ ਦੀ। ਇਹ ਤਾਂ ਜਿਹੜੇ ਰਿਜ਼ਰਵ ਫੰਡ ਸੀ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਗਲਤ ਲਾ ਕੇ ਵਰਤੋਂ ਕਰਕੇ ਖਤਮ ਕਰਕੇ, ਪਤਾ ਨਹੀਂ ਕਿੱਥੇ ਹੁਣ ਬਾਅਦ ਚ ਇਨਕੁਆਰੀਆਂ ਹੋਣਗੀਆਂ। ਸੋ ਇਸ ਕਰਕੇ ਸਰਕਾਰ ਤਾਂ ਹਰ ਫਰੰਟ ਤੇ ਫੇਲ ਆ। ਵੋਟਾਂ ਤਾਂ ਕੀ, ਇਹਨਾਂ ਤੇ ਕਿਸੇ ਦੀ ਜ਼ਮਾਨਤ ਵੀ ਨਹੀਂ ਬਚਣੀ ਮੈਨੂੰ ਲੱਗਦਾ ਪੰਜਾਬ 'ਚ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਪੰਜਾਬ ਦੇ ਸਾਬਕਾ ਮੰਤਰੀ ਸਿਕੰਦਰ ਸਿੰਘ ਮਲੂਕਾ, ਜੋ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਅੱਜ ਦੌਰਾ ਕਰਨ ਪਹੁੰਚੇ, ਜਿਨ੍ਹਾਂ ਦੇ ਨਾਲ ਸਾਡੀ ਗੱਲਬਾਤ ਹੋਈ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਤਰਨਤਾਰਨ।